ਹਾਂਜੀ, ਕੀ ਹਾਲ ਚਾਲ ਸਭ ਦਾ? ਤੁਹਾਡਾ ਸਭ ਦਾ ਸਵਾਗਤ ਸਾਡੇ ਇਸ ਚੈਨਲ ਤੇ। ਦੋਸਤੋ, ਆਪਾਂ ਆਪਣੇ ਮਾਰਨਿੰਗ ਰੂਟੀਨ ਨੂੰ ਫੋਲੋ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦਾ ਮਾਹੌਲ। ਹੁਣ ਧੁੰਦ ਕਾਫੀ ਹੋਣ ਲੱਗ ਗਈ ਹੈ, ਇਸੇ ਕਰਕੇ ਵੀਡੀਓ ਥੋੜੀ ਛੋਟੀ ਬਣਾਇਆ ਕਰਾਂਗੇ ਹੁਣ, ਕਿਉਂਕਿ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ। ਸਵੇਰ ਤਾਂ ਦਿਸਦਾ ਹੀ ਨਹੀਂ ਜਿਸ ਟਾਈਮ ਮੈਂ ਆਉਣਾ, ਤੇ ਸਮਾਂ ਆਪਣੇ ਕੋਲੇ ਸਵੇਰ ਥੋੜਾ ਹੁੰਦਾ। ਇਸੇ ਕਰਕੇ ਮੈਂ ਸੋਚਿਆ ਵੀ ਚਲੋ ਜਿੰਨਾ ਕੁ ਹੁੰਦਾ ਉਨਾ ਕੁ ਤਾਂ ਆਪਾਂ ਕਰਦੇ ਰਹਾਂਗੇ। ਜੇ ਮੈਂ ਜਲਦੀ ਵੀਡੀਓ ਬਣਾਉਣ ਲੱਗਦਾ ਤਾਂ ਫਿਰ ਤੁਹਾਨੂੰ ਨਾ ਕੁਝ ਨਜ਼ਰ ਨਹੀਂ ਆਉਣਾ। ਵੇਖੋ, ਹੁਣ ਵੀ ਤੁਸੀਂ ਮੈਨੂੰ ਲੱਗਦਾ ਬੜੀ ਉਹਦੇ ਨਾਲ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਕੋਈ ਜ਼ਿਆਦਾ ਖਾਸ ਵਿਜ਼ੀਬਿਲਟੀ ਹੈ ਨਹੀਂ। ਚਲੋ ਅੱਜ ਤਾਂ ਫਿਰ ਵੀ ਠੀਕ ਹੈ, ਕੱਲ ਜਿਵੇਂ ਬਹੁਤ ਜ਼ਿਆਦਾ ਧੁੰਦ ਸੀ ਤਾਂ ਮੈਂ ਵੀਡੀਓ ਹੀ ਨਹੀਂ ਰਿਕਾਰਡ ਕਰ ਪਾਇਆ। ਸੋਚਿਆ ਸੀ ਵੀ ਚਲੋ ਕਰੀਏ, ਪਰ ਵਿਜ਼ੀਬਿਲਟੀ ਨਹੀਂ ਹੋਈ। ਫਿਰ ਮੈਂ ਆਖਿਆ ਚਲੋ ਜੇ ਦਿਖੇ ਹੀ ਨਾ ਫਿਰ ਕੀ ਫਾਇਦਾ। ਤੇ ਆਪਾਂ ਆਪਣਾ ਵਧੀਆ ਰੂਟੀਨ ਉਵੇਂ ਹੀ ਫੋਲੋ ਕਰ ਰਹੇ ਆ ਜੀ। ਬਹੁਤ ਵਧੀਆ ਮਾਹੌਲ ਹੁਣ ਤਾਂ ਹੋਣ ਲੱਗ ਗਿਆ ਵਧੀਆ। ਇੱਧਰ ਦੇਖੋ ਤੁਸੀਂ, ਖੇਤ ਹਰੇ ਭਰੇ ਹੋਣੇ ਸ਼ੁਰੂ ਹੋ ਗਏ ਨੇ। ਬਸ ਧੁੰਦ 'ਚ ਦਿੱਕਤ ਆਉਂਦੀ ਹੈ ਥੋੜੀ ਜੀ।
ਹਾਂਜੀ, ਤੇ ਆਪਣਾ ਧੁੰਦ ਦੇ ਵਿੱਚ ਦਿੱਕਤ ਆਉਂਦੀ ਹੈ ਕਾਫੀ ਵੀਡੀਓ ਬਣਾਉਣ ਦੀ, ਥੋੜੀ ਆਵਾਜਾਈ ਵੀ ਹੁੰਦੀ, ਇਸੇ ਕਰਕੇ ਮੈਂ ਥੋੜੀ ਲੇਟ ਸ਼ੁਰੂ ਕਰਦਾ। ਦੋਸਤੋ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਬੜਾ ਸਿੰਪਲ ਤੇ ਬੇਸਿਕ ਜਿਹਾ ਟੌਪਿਕ ਹੈ। ਮੈਂ ਸੋਚ ਰਿਹਾ ਸੀ ਵੀ ਚਲੋ ਇਹ ਤੇ ਵੀ ਬੋਲੀਏ। ਆਪਾਂ weight ਘਟਾਉਣ ਤੇ ਬੋਲਿਆ, ਡਾਈਟ ਤੇ ਬੋਲਿਆ, ਬਹੁਤ ਸਾਰੇ ਟੌਪਿਕਾਂ ਤੇ ਆਪਾਂ ਗੱਲ ਕੀਤੀ ਹੈ, ਇਹ ਵੀ ਕਿਤੇ ਨਾ ਕਿਤੇ ਉਹਨਾਂ ਨਾਲ ਹੀ ਜੁੜਿਆ ਹੋਇਆ। ਅੱਜ ਦਾ ਜਿਹੜਾ ਮੇਰਾ ਟੌਪਿਕ ਆ, ਇਹ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਮੈਂ ਨਾ ਕੱਲ ਇੱਕ ਚੀਜ਼ ਦੇਖ ਰਿਹਾ ਸੀ ਵੀ ਦਸ ਹਜ਼ਾਰ ਕਦਮ ਤੁਰ ਤੁਰੀਏ ਜੇ ਆਪਾਂ ਘੱਟੋ ਘੱਟ, ਉਹਦੇ ਕੀ ਫਾਇਦੇ ਨੇ। ਆਹ ਦੇਖੋ ਤੁਸੀਂ, ਪਹਿਲਾਂ ਇੱਕ ਵਾਰੀ ਸੀਨ ਚੈੱਕ ਕਰੋ ਵੀ ਕਿੰਨਾ ਸੋਹਣਾ ਮਾਹੌਲ ਲੱਗਦਾ ਜੇ ਤੁਸੀਂ ਸਵੇਰੇ ਉੱਠਦੇ ਹੋ। ਦੇਖੋ, ਹਾਂਜੀ, ਦਸ ਹਜ਼ਾਰ ਕਦਮ ਤੁਰਨ ਦੇ ਜਿਹੜੇ ਫਾਇਦੇ ਨੇ, ਘੱਟੋ ਘੱਟ ਦਸ ਹਜ਼ਾਰ ਕਦਮ, ਉਹਦੇ ਬਹੁਤ ਸਾਰੇ ਫਾਇਦੇ ਨੇ। ਸਭ ਤੋਂ ਵੱਡਾ ਫਾਇਦਾ ਤੁਹਾਡੇ ਦਿਲ ਨੂੰ, ਤੁਹਾਡਾ ਦਿਲ ਮਜ਼ਬੂਤ ਹੁੰਦਾ, ਤੁਹਾਡੇ ਦਿਲ ਦੀਆਂ ਜਿਹੜੀਆਂ ਮਾਸਪੇਸ਼ੀਆਂ ਉਹ ਮਜ਼ਬੂਤ ਹੁੰਦੀਆਂ ਨੇ, ਤੁਹਾਡੇ ਜਿਹੜੇ ਬਲੱਡ ਵੈਸਲਸ ਹੁੰਦੀਆਂ ਨੇ ਉਹਨਾਂ ਦੇ ਵਿੱਚ ਇਲਾਸਟੀਸਿਟੀ ਆਉਂਦੀ ਹੈ ਤੇ ਤੁਹਾਡੀ ਬਲੱਡ ਦੀ ਓਵਰਆਲ ਸਰਕੂਲੇਸ਼ਨ ਹੈ ਜੋ ਉਹ ਇੰਪਰੂਵ ਹੁੰਦੀ ਹੈ। ਜਿਵੇਂ ਤੁਸੀਂ ਜਾਣਦੇ ਹੋ, ਆਪਣੀ ਬਾਡੀ ਦਾ ਜਿਹੜਾ ਫਿਊਲ ਹੈ ਉਹ ਬਲੱਡ ਹੀ ਹੈ ਕਿਤੇ ਨਾ ਕਿਤੇ, ਤੇ ਜੇ ਬਲੱਡ ਆਪਣੇ ਸਾਰੀ ਬਾਡੀ ਦੇ ਵਿੱਚ ਚੰਗੀ ਤਰ੍ਹਾਂ ਸਰਕੂਲੇਟ ਕਰ ਰਿਹਾ ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੁਹਾਡਾ ਬਲੱਡ ਪ੍ਰੈਸ਼ਰ ਹੈ ਜਿਹੜਾ ਉਹ ਬਹੁਤ ਕੰਟਰੋਲ ਹੋ ਜਾਂਦਾ। ਸਾਇੰਸ ਦੇ ਹਿਸਾਬ ਨਾਲ ਦੇਖੀਏ ਤਾਂ ਆਪਣੀ ਜਿਹੜੀ ਦਿਲ ਦੀ ਧੜਕਣ ਆ, ਜਦੋਂ ਆਪਾਂ ਤੇਜ਼ ਤੁਰਦੇ ਹਾਂ, ਪੰਜਾਹ ਤੋਂ ਸੱਠ ਪਰਸੈਂਟ ਵੱਧਦੀ ਹੈ। ਜਦੋਂ ਧੜਕਣ ਵੱਧਦੀ ਹੈ ਤਾਂ ਮਸਲਸ ਦੀ ਵੀ ਐਕਸਰਸਾਈਜ਼ ਹੁੰਦੀ ਹੈ ਦਿਲ ਦਿਆਂ ਦੀ, ਠੀਕ ਹੈ ਜੀ। ਬਲੱਡ ਨੂੰ ਪੰਪ ਖੂਨ ਵੱਧ ਕਰਦਾ ਤੇ ਆਪਣੀ ਬਾਡੀ ਤੱਕ ਸਹੀ ਸਹੀ ਬਿਲਕੁਲ ਜਿੰਨਾ ਬਲੱਡ ਪਹੁੰਚਣਾ ਚਾਹੀਦਾ ਓਨਾ ਪਹੁੰਚਦਾ ਤੇ ਆਪਣੀ ਓਵਰਆਲ ਹੈਲਥ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ।
ਇਸ ਤੋਂ ਬਾਅਦ ਗੱਲ ਕਰੀਏ ਜੇ ਆਪਾਂ ਵੀ ਫੈਟ ਬਰਨ ਦੇ ਵਿੱਚ, ਜੇ ਤੁਸੀਂ ਦਸ ਹਜ਼ਾਰ ਕਦਮ ਡੇਲੀ ਚੱਲਦੇ ਹੋ ਤਾਂ ਤੁਹਾਡੀਆਂ ਤਿੰਨ ਸੌ ਤੋਂ ਪੰਜ ਸੌ ਕੈਲਰੀਜ਼ ਬਰਨ ਹੁੰਦੀਆਂ ਨੇ, ਜੋ ਕਿ ਇੱਕ ਵਧੀਆ ਸਾਈਨ ਹੈ। ਇਹਦੇ ਨਾਲ ਤੁਹਾਡੀ ਬਾਡੀ ਫੈਟ, ਬੈਲੀ ਫੈਟ ਤੁਹਾਡਾ ਘਟੂਗਾ, ਠੀਕ ਹੈ ਜੀ। ਇਹ ਤਾਂ ਗੱਲ ਹੋਈ ਦਿਲ ਦੀ ਜੀ, ਵੀ ਆਪਣਾ ਚਲੋ ਇਹਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹੂਗਾ, ਦਿਲ ਮਜ਼ਬੂਤ ਬਣੂਗਾ, ਠੀਕ ਹੈ ਜੀ। ਇਹ ਚੀਜ਼ਾਂ ਚਾਹੇ ਤੁਸੀਂ ਨਾਰਮਲੀ ਤੁਰ ਲਓ, ਦਸ ਹਜ਼ਾਰ ਨਹੀਂ ਤੁਰਿਆ ਜਾਂਦਾ ਸ਼ੁਰੂਆਤ ਦੇ ਵਿੱਚ, ਤੁਸੀਂ ਪੰਜ ਹਜ਼ਾਰ ਕਦਮ ਤੋਂ ਸਟਾਰਟ ਕਰ ਲਓ, ਹੌਲੀ ਹੌਲੀ ਵਧਾਉਂਦੇ ਰਹੋ। ਜਿਵੇਂ ਜਿਵੇਂ ਤੁਹਾਨੂੰ ਸਮਾਂ ਮਿਲਦਾ ਰਹੇ ਉਵੇਂ ਉਵੇਂ ਚੀਜ਼ਾਂ ਨੂੰ ਤੁਸੀਂ ਇੰਪਰੂਵ ਕਰਿਆ ਕਰੋ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ, ਆਪਣੀ ਬੋਡੀ ਦੇ ਵਿੱਚ ਕਈ ਬੰਦਿਆਂ ਨੂੰ ਜਿਵੇਂ ਸ਼ੂਗਰ ਦੀ ਬਿਮਾਰੀ ਹੋ ਜਾਂਦੀ ਹੈ, ਇਹ ਟਾਈਪ ਟੂ ਡਾਇਬਟੀਜ਼ ਨੂੰ ਘੱਟ ਕਰ ਦਿੰਦਾ ਜੀ ਜਿਹੜਾ ਤੁਰਨਾ, ਵਾਕ ਕਰਨੀ ਜਾਂ ਦਸ ਹਜ਼ਾਰ ਸਟੈਪ ਤੁਹਾਡੇ ਚੱਲਣੇ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਜੀ, ਮਸਲ ਦਾ ਜਿਹੜਾ ਮਸਲ ਹੈਗੇ ਆ ਆਪਣੇ, ਉਹ ਡਾਇਰੈਕਟ ਗਲੂਕੋਜ਼ ਨੂੰ ਯੂਜ਼ ਕਰਦੇ ਆ ਤੇ ਆਪਣੀ ਬਾਡੀ ਇਨਸੂਲਿਨ ਰੈਜ਼ਿਸਟੈਂਸ ਜਿਹੜੀ ਹੁੰਦੀ ਆ ਆਪਣੀ ਬਾਡੀ 'ਚ, ਜਿਹਦੇ ਨਾਲ ਆਪਣਾ ਬਲੱਡ ਸ਼ੂਗਰ ਹੁੰਦਾ, ਉਹ ਚੀਜ਼ ਆਪਣੇ ਨਹੀਂ ਹੁੰਦੀ, ਠੀਕ ਹੈ ਜੀ। ਤੇ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਮੇਨਟੇਨ ਰੱਖ ਸਕਦੇ ਹੋ, ਤੁਹਾਡੇ ਜੋੜ ਮਜ਼ਬੂਤ ਹੁੰਦੇ ਨੇ, ਤੁਹਾਡੀਆਂ ਮੰਨ ਕੇ ਚੱਲੋ ਵੀ ਜਿਹੜੀਆਂ ਲੱਤਾਂ ਦੀ ਫਲੈਕਸੀਬਿਲਟੀ ਆ, ਆਪਣੇ ਸਾਰੇ ਓਵਰਆਲ ਬਾਡੀ ਦੀ ਫਲੈਕਸੀਬਿਲਟੀ ਆ, ਉਹਦੇ 'ਚ ਇੰਪਰੂਵਮੈਂਟ ਹੁੰਦੀ ਆ। ਇਸ ਚੀਜ਼ ਨੂੰ ਕਰਨ ਨਾਲ ਬਹੁਤ ਸਾਰੇ ਫਾਇਦੇ ਨੇ। ਦੇਖੋ, ਨਾ ਤਾਂ ਕੋਈ ਇਹਦੇ ਵਿੱਚ ਤੁਸੀਂ ਇਕਵਿਪਮੈਂਟ ਯੂਜ਼ ਕਰਨਾ, ਠੀਕ ਹੈ ਜੀ, ਨਾ ਤੁਸੀਂ ਕਿਸੇ ਮਹਿੰਗੇ ਜਿੰਮ 'ਚ ਜਾਣ ਦੀ ਲੋੜ ਹੈ ਤੁਹਾਨੂੰ। ਤੁਸੀਂ ਬਸ ਨਾਰਮਲ ਆਪਦਾ ਟਰੈਕ ਸੂਟ ਪਾਓ ਤੇ ਵਾਕ ਤੇ ਨਿਕਲ ਜਾਓ। ਇਹਦੇ ਨਾਲ ਤੁਹਾਡਾ ਦਿਮਾਗ ਬੜਾ ਸ਼ਾਂਤ ਰਹਿੰਦਾ ਹੈ, ਤੁਹਾਡੀ ਸਟ੍ਰੈਸ ਆ ਜਿਹੜੀ ਉਹ ਰਿਲੀਵ ਹੁੰਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸ ਦਾਂਗਾ, ਹੁਣ ਤੁਹਾਨੂੰ ਮੈਂ ਇੱਕ ਲਾਈਵ ਹੀ ਐਗਜ਼ਾਮਪਲ ਦਿਖਾਉਣਾ। ਉਹ ਸਾਹਮਣੇ ਦੇਖੋ ਨਜ਼ਾਰਾ ਤੁਸੀਂ ਇਹ ਵਾਲਾ ਦੇਖੋ। ਹੁਣ ਸਵੇਰੇ ਸਵੇਰੇ ਜਦੋਂ ਤੁਸੀਂ ਉੱਠ ਕੇ ਸੂਰਜ ਨਿਕਲਦਾ ਇਸ ਤਰ੍ਹਾਂ ਦੀਆਂ ਕਿਰਨਾਂ ਦੇਖੋਗੇ ਤਾਂ ਤੁਹਾਡਾ ਮਨ ਆਟੋਮੈਟਿਕ ਹੀ ਸ਼ਾਂਤ ਹੋਏਗਾ, ਤੁਹਾਡਾ ਦਿਮਾਗ ਹੈ ਜਿਹੜਾ ਉਹ ਬੜਾ ਵਧੀਆ ਤੇ ਤੁਸੀਂ ਐਨਰਜੈਟਿਕ ਮਹਿਸੂਸ ਕਰੋਗੇ। ਤੁਸੀਂ ਦੇਖ ਲਓ, ਜਿੰਨੇ ਵੀ ਕੋਈ ਫਿਟਨੈਸ ਵਾਲੇ ਬੰਦੇ ਨੇ ਉਹ ਤੁਹਾਨੂੰ ਇਹੀ ਸੁਜੈਸਟ ਕਰਦੇ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ। ਇਹ ਦੇਖੋ, ਇਹ ਮੈਂ ਇਸੇ ਕਰਕੇ ਰੁਕ ਗਿਆ, ਕੈਮਰੇ ਸ਼ਾਇਦ ਜ਼ਿਆਦਾ ਕਲੀਅਰ ਨਾ ਆ ਰਿਹਾ, ਪਰ ਉਂਝ ਜੇ ਆਪਾਂ ਅੱਖਾਂ ਨਾਲ ਦੇਖੀਏ ਤਾਂ ਬਹੁਤ ਸੋਹਣਾ ਨਜ਼ਾਰਾ ਜੀ। ਇਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ ਜੀ ਸਵੇਰੇ ਉੱਠੋਗੇ ਜਦੋਂ। ਤੇ ਦਸ ਹਜ਼ਾਰ ਸਟੈਪਸ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ ਆਪਾਂ ਹੁਣ ਹੋਰ ਅੱਗੇ ਵੱਧਦੇ ਹਾਂ। ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਤੁਹਾਡੀ ਏਜ ਘਟਦੀ ਆ। ਹੁਣ ਤੁਸੀਂ ਕਹੋਗੇ ਵੀ ਏਜ ਕਿਵੇਂ ਘਟ ਸਕਦੀ ਆ? ਆਪਣੀ ਇੱਕ ਬਾਇਓਲੋਜੀਕਲ ਏਜ ਹੁੰਦੀ ਹੈ ਜੀ, ਇੱਕ ਐਕਚੁਅਲ ਏਜ ਹੁੰਦੀ ਆ। ਇਹਦੇ ਨਾਲ ਜੇ ਤੁਸੀਂ ਦਸ ਹਜ਼ਾਰ ਕਦਮ ਤੁਰਦੇ ਹੋ ਨਾ ਘੱਟੋ ਘੱਟ, ਜੇ ਵੱਧ ਤੁਰਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ, ਜੇਕਰ ਘੱਟੋ ਘੱਟ ਤੁਸੀਂ ਦਸ ਹਜ਼ਾਰ ਕਦਮ ਤੁਰਦੇ ਹੋ ਤਾਂ ਆਪਣੇ ਡੀ ਐਨ ਏ ਦੇ ਪ੍ਰੋਟੈਕਟਿਵ ਕੈਪਸ ਹੁੰਦੇ ਆ, ਠੀਕ ਹੈ, ਤੁਸੀਂ ਪੜ੍ਹ ਲਿਓ, ਟੈਲੋਮਰਸ ਕਰਕੇ ਕਹਿੰਦੇ ਨੇ ਸ਼ਾਇਦ ਉਹਨਾਂ ਨੂੰ। ਉਹ ਜਿਹੜੇ ਕੈਪਸ ਆ ਉਹ ਬਹੁਤ ਘੱਟ ਗਤੀ ਨਾਲ ਡੀਗਰੇਡ ਹੁੰਦੇ ਆ। ਜਿੰਨੀ ਛੇਤੀ ਉਹ ਡੀਗਰੇਡ ਹੋਣਗੇ, ਉਨੀ ਛੇਤੀ ਆਪਾਂ ਬੁੱਢੇ ਹੋ ਜਾਂਗੇ। ਆਪਣੇ ਸੈੱਲ ਆ ਜਿਹੜੇ ਉਹ ਮਤਲਬ ਸੈੱਲ ਹੀ ਆਪਣੇ ਓਲਡ ਹੋਣੇ ਸ਼ੁਰੂ ਹੋ ਜਾਣਗੇ, ਪੁਰਾਣੇ ਹੋਣੇ ਸ਼ੁਰੂ ਹੋ ਜਾਣਗੇ ਤੇ ਆਪਾਂ ਬੁਢਾਪਾ ਜਲਦੀ ਆਊਗਾ। ਜਦੋਂ ਤੁਸੀਂ ਤੁਰਦੇ ਹੋ ਉਦੋਂ ਕੀ ਹੁੰਦਾ, ਉਦੋਂ ਉਹ ਵਾਲੇ ਜਿਹੜੇ ਕੈਪਸ ਨੇ ਉਹ ਹੌਲੀ ਹੌਲੀ ਡੀਗਰੇਡ ਹੁੰਦੇ, ਉਹਨਾਂ ਦੀ ਗਤੀ ਘਟ ਜਾਂਦੀ ਹੈ, ਤੁਸੀਂ ਹੌਲੀ ਬੁੱਢੇ ਹੁੰਦੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕਦੇ ਬੁੱਢੇ ਨਹੀਂ ਹੋਵੋਗੇ ਜੇ ਤੁਸੀਂ ਤੁਰੋਗੇ ਤਾਂ, ਬਜ਼ੁਰਗ ਹੋਣਾ ਹੀ ਆ ਸਾਰਿਆਂ ਨੇ, ਬਾਡੀ ਹੈ, ਠੀਕ ਹੈ ਜੀ। ਪਰ ਇਹ ਹੈ ਵੀ ਤੁਸੀਂ ਉਸ ਚੀਜ਼ ਨੂੰ ਘਟਾ ਸਕਦੇ ਹੋ। ਤੁਹਾਡੇ ਜਿਹੜੇ ਸੈੱਲ ਨਵੇਂ ਬਣਨੇ ਹੈਗੇ ਆ, ਚੰਗੇ ਸੈੱਲਸ ਬਣਨੇ ਆ ਤੁਹਾਡੇ, ਉਹ ਬਾਡੀ ਦੇ ਵਿੱਚ ਬਣਨਗੇ ਜੇ ਤੁਸੀਂ ਨੇਚਰ ਨੂੰ ਦੇਖੋਗੇ। ਮੈਂ ਜਿਵੇਂ ਤੁਹਾਡੇ ਨਾਲ ਇੱਕ ਵੀਡੀਓ ਦੇ ਵਿੱਚ ਮੈਂ ਗੱਲ ਵੀ ਕੀਤੀ ਸੀ ਵੀ ਜਿਹੜੇ ਨੈਚੁਰਲ ਕਿਲਰ ਸੈੱਲਸ ਹੁੰਦੇ ਨੇ ਆਪਣੀ ਬਾਡੀ ਦੇ ਵਿੱਚ, ਉਹ ਬਹੁਤ ਜ਼ਿਆਦਾ ਆਪਣਾ ਇੰਪਰੂਵ ਹੁੰਦੇ ਨੇ। ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ, ਮੇਰੀਆਂ ਦੋ ਤਿੰਨ ਵੀਡੀਓ ਹੋਰ ਪਈਆਂ ਨੇ, ਉਹ ਵੀ ਦੇਖਿਓ। ਉਹ 'ਚ ਤੁਹਾਨੂੰ ਪਤਾ ਲੱਗੂਗਾ ਕਿ ਜੇ ਤੁਸੀਂ ਰੋਜ਼ਾਨਾ ਕੁਦਰਤ ਦੇ ਨਾਲ ਜੁੜਦੇ ਹੋ ਇਸ ਤਰੀਕੇ ਨਾਲ ਤਾਂ ਤੁਹਾਨੂੰ ਕਿਵੇਂ ਲੱਗਦਾ ਹੈ। ਦੇਖੋ ਯਾਰ, ਬਹੁਤ ਸ਼ਾਨਦਾਰ ਵਿਊ ਹੈ ਇੱਧਰਲੇ ਸਾਈਡ ਤੋਂ ਤੁਸੀਂ ਦੇਖੋਗੇ ਨਾ, ਕਿਆ ਬਾਤ ਹੈ। ਇਹ ਚੀਜ਼ਾਂ ਤੁਸੀਂ ਮਹਿਸੂਸ ਕਰਿਆ ਕਰੋ ਯਾਰ ਇਹਨਾਂ ਨੂੰ ਉੱਠ ਕੇ। ਠੰਡ ਦਾ ਮੌਸਮ ਆ, ਅੱਠ ਵਜੇ ਤੱਕ ਰਜਾਈ 'ਚ ਪਏ ਰਹਿਣਾ, ਫਿਰ ਜਲਦੀ ਜਲਦੀ ਉੱਠ ਕੇ ਕੰਮ ਤੇ ਜਾਣਾ, ਠੀਕ ਹੈ ਜੀ। ਉਹ ਆਪਦਾ ਰੂਟੀਨ ਨਾ ਬਣਾਓ। ਕਰਾਂਗੇ ਆਪਾਂ ਇਹ ਰੂਟੀਨ ਤੇ ਵੀ ਗੱਲ ਵੀ ਇਸ ਰੂਟੀਨ ਨੂੰ ਕਿਵੇਂ ਇੰਪਰੂਵ ਕਰਨਾ। ਸਵੇਰੇ ਮੈਨੂੰ ਪਤਾ ਅੱਜ ਕੱਲ੍ਹ ਰਜਾਈ ਛੱਡਣ ਨੂੰ ਜੀਅ ਨਹੀਂ ਕਰਦਾ, ਪਰ ਇੱਕ ਚੀਜ਼ ਹੈ, ਜਦੋਂ ਤੁਸੀਂ ਇਹ ਚੀਜ਼ ਕਰਨੀ ਸ਼ੁਰੂ ਕਰਤੀ ਨਾ, ਫਿਰ ਨਹੀਂ। ਮੈਂ ਕੱਲ੍ਹ ਕਿ ਪਰਸੋਂ, ਹਾਂ ਪਰਸੋਂ ਮੈਥੋਂ ਇੱਥੇ ਆਪਣਾ ਵਾਕ ਤੇ ਆਇਆ ਨਹੀਂ ਗਿਆ, ਮੈਂ ਕਿਤੇ ਬਾਹਰ ਜਾਣਾ ਸੀ ਜਲਦੀ, ਮਨ ਬਹੁਤ ਹੋ ਰਿਹਾ ਸੀ ਅੰਦਰੋਂ। ਉਸੇ ਸਮੇਂ ਤੇ ਆਪਣੀ ਜਾਗ ਖੁੱਲ੍ਹ ਗਈ, ਮਨ ਹੋਇਆ ਵੀ ਚਲੋ ਯਾਰ ਚੱਲੀਏ, ਪਰ ਮੈਨੂੰ ਪਤਾ ਸੀ ਵੀ ਉੱਥੇ ਜਾਣਾ ਜ਼ਰੂਰੀ ਸੀ ਜੀ। ਤਾਂ ਮੈਂ ਕੀ ਕੀਤਾ, ਮੇਰੇ ਕੋਲ ਘਰੇ ਟ੍ਰੈਡਮਿਲ ਹੈ, ਮੈਂ ਉਸੇ ਤੇ ਹੀ ਮੈਂ ਥੋੜ੍ਹਾ ਜਲਦੀ ਉੱਠ ਗਿਆ ਸਾਢੇ ਪੰਜ ਦੇ, ਜੇ ਮੈਂ ਪੰਜ ਪੰਜਾਹ ਤੇ ਉੱਠਦਾ ਤਾਂ ਮੈਂ ਸਾਢੇ ਪੰਜ ਉੱਠ ਗਿਆ ਜੀ, ਵੀਹ ਮਿੰਟ ਮੈਂ ਉਹ ਬਚਾ ਲਏ ਆਪਦੇ। ਫਿਰ ਮੈਂ ਘਰੇ ਹੀ ਟ੍ਰੈਡਮਿਲ ਤੇ ਆਪਦਾ ਜਿੰਨੇ ਕਿਲੋਮੀਟਰ ਮੈਂ ਵਾਕ ਕਰਦਾ ਉਹੀ ਮੈਂ ਰਨਿੰਗ ਰਨਿੰਗ ਕਰ ਲਈ, ਥੋੜ੍ਹੀ ਜੋਗਿੰਗ ਕਰ ਲਈ, ਉਸੇ ਨਾਲ ਹੀ ਮੈਂ ਆਪਦਾ ਟਾਰਗੇਟ ਸੀ ਜੋ ਪੂਰਾ ਕਰ ਲਿਆ। ਇਹ ਬਸ ਆਪਣੀ ਸੋਚ ਹੁੰਦੀ ਹੈ ਯਾਰ। ਦੇਖੋ ਆਲਸ ਕੁਛ ਨਹੀਂ ਹੁੰਦਾ, ਆਲਸ ਤੋਂ ਬਚੋ। ਹੁਣ ਜਿਹੜੀ ਗੱਲ ਆ ਗਈ ਜੀ, ਘੱਟੋ ਘੱਟ ਦਸ ਹਜ਼ਾਰ ਕਦਮ ਤੁਰਿਆ ਕਰੋ, ਇਹ ਤੁਹਾਡੀ ਬੋਡੀ ਵਾਸਤੇ ਬਹੁਤ ਜ਼ਿਆਦਾ ਵਧੀਆ। ਤੁਹਾਡੇ ਜੁਆਇੰਟਸ ਨੂੰ ਕਦੇ ਨਹੀਂ ਦਿੱਕਤ ਆਊਗੀ, ਤੁਹਾਡੇ ਜੁਆਇੰਟਸ ਹਮੇਸ਼ਾ ਵਧੀਆ ਰਹਿਣਗੇ, ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣਗੀਆਂ, ਤੁਹਾਡਾ ਮਨ ਹੈ ਜਿਹੜਾ, ਦਿਮਾਗ ਹੈ ਉਹ ਸ਼ਾਂਤ ਰਹੇਗਾ, ਠੀਕ ਹੈ। ਓਵਰਆਲ ਤੁਹਾਨੂੰ ਪੂਰੇ ਦਿਨ ਦੇ ਵਿੱਚ ਐਨਰਜੀ ਮਹਿਸੂਸ ਹੋਏਗੀ, ਠੀਕ ਹੈ ਜੀ। ਬਾਕੀ ਜੇ ਗੱਲ ਕਰੀਏ ਹੋਰ ਆਪਾਂ ਚੀਜ਼ਾਂ ਦੀ, ਬੋਡੀ ਦੇ ਵਿੱਚ ਆਪਣੇ ਇਮਿਊਨਿਟੀ ਹੈ ਜਿਹੜੀ ਆਪਣੀ, ਉਹ ਬੂਸਟ ਹੁੰਦੀ ਹੈ।
ਇਮਿਊਨਿਟੀ ਨੂੰ ਇਸੇ ਕਰਕੇ ਵਧਾਉਂਦਾ ਹੈ ਕਿਉਂਕਿ ਜਿਹੜੇ ਆਪਣੇ ਵਾਈਟ ਸੈਲਸ ਹੁੰਦੇ ਨੇ, ਜਿਹੜੇ ਆਪਾਂ ਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ, ਜੇ ਤੁਸੀਂ ਵਾਕ ਕਰੋਗੇ ਤਾਂ ਉਹ ਬਹੁਤ ਜ਼ਿਆਦਾ ਐਕਟੀਵੇਟ ਰਹਿੰਦੇ ਨੇ ਤੇ ਤੁਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਤੁਸੀਂ ਦੇਖੋਗੇ ਜਿਹੜੇ ਡੇਲੀ ਵਾਕਰਸ ਨੇ ਬੰਦੇ, ਉਹ ਘੱਟੋ ਘੱਟ ਉਹਨਾਂ ਨੂੰ ਤੀਹ ਤੋਂ ਚਾਲੀ ਪਰਸੈਂਟ ਕੋਲਡ ਫਲੂ ਵਗੈਰਾ ਘੱਟ ਹੁੰਦਾ। ਉਹਦਾ ਕਾਰਨ ਇਹ ਹੁੰਦਾ ਕਿ ਨੈਚੁਰਲ ਇਮਿਊਨਿਟੀ ਵੱਧ ਜਾਂਦੀ ਹੈ। ਹੁਣ ਤੁਸੀਂ ਦੇਖੋ ਦਸੰਬਰ ਦਾ ਮਹੀਨਾ ਹੈ ਜੀ, ਮੈਂ ਤੁਹਾਡੇ ਸਾਹਮਣੇ ਜਾ ਰਿਹਾ ਹੈਗਾ, ਮੈਂ ਕੋਈ ਮੇਰੇ ਕੈਪ ਵਗੈਰਾ ਵੀ ਨਹੀਂ ਲਈ। ਆਉਂਦੇ ਹੋਏ ਚਲੋ ਥੋੜ੍ਹਾ ਮੈਂ ਮਫਲਰ ਨਾਲ ਕਰ ਲੈਂਦਾ ਹੁਣ ਆਪਣੇ ਆਪ ਨੂੰ ਕਵਰ, ਪਰ ਆਉਂਦੇ ਆਉਂਦੇ ਗਰਮੀ ਇੰਨੀ ਆਉਣ ਲੱਗ ਜਾਂਦੀ ਆ ਰਨਿੰਗ ਕਰਦੇ, ਜੋਗਿੰਗ ਕਰਦੇ, ਕਿ ਉਹ ਲਾਹੁਣਾ ਪੈਂਦਾ ਜੀ। ਤੁਸੀਂ ਦੇਖੋ ਦਸੰਬਰ ਦੇ ਮਹੀਨੇ ਦੇ ਵਿੱਚ ਤੇ ਇਮਿਊਨਿਟੀ ਕਿਉਂ ਨਾ ਸਟਰੋਂਗ ਹੋਊਗੀ। ਇਸੇ ਕਰਕੇ ਕਹਿਣਾ ਵੀ ਤੁਸੀਂ ਸ਼ੁਰੂਆਤ ਕਰੋ। ਚਲੋ ਨਹੀਂ ਉੱਠਿਆ ਜਾਂਦਾ ਸ਼ੁਰੂ 'ਚ ਯਾਰ, ਦੋ ਹਜ਼ਾਰ ਤਿੰਨ ਹਜ਼ਾਰ ਕਦਮ ਸੁਬਾਹ ਉੱਠ ਕੇ ਚੱਲਿਆ ਕਰੋ, ਹੌਲੀ ਹੌਲੀ ਵਧਾਓ ਇਹਨਾਂ ਨੂੰ। ਇਹ ਚੀਜ਼ ਜਿਵੇਂ ਜਿਵੇਂ ਤੁਸੀਂ ਵਧਾਓਗੇ, ਤੁਹਾਡੀ ਬਾਡੀ ਹੋਰ ਜ਼ਿਆਦਾ ਇੰਪਰੂਵ ਹੋਊਗੀ ਤੇ ਤੁਸੀਂ ਇਸ ਚੀਜ਼ ਨੂੰ ਹੋਰ ਅੱਗੇ ਕੰਟੀਨਿਊ ਕਰੋਗੇ। ਤੇ ਅੱਜ ਦੀ ਵੀਡੀਓ ਮੈਂ ਬਸ ਇੰਨੀ ਰੱਖੂੰਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜੇ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਵੀਡੀਓ ਸਾਂਝੀ ਕਰਿਆ ਕਰੋ ਤਾਂ ਕਿ ਉਹ ਵੀ ਤੰਦਰੁਸਤ ਰਹਿਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।